जनरल सलाना सरना साहब उन सारे खुश आप बहुत ज़्यादा कुछ बहुत सारे खुश हुए बाकी जनरल सर मित्र अपने कैप्टन गुरबज साहब छर्मल साहब कैप्टन साहब ऋषभपाल साहब कैप्टन साहब मतलब ही कहना आज यूं दी वो खुश हूं दी क्योंकि बड़ी बड़ी उपलब्धि है जी मां वास्ते वही बड़ा चाहो देना हां जी एक कितना हो गया मां ठीक ਏ ਸਵਾਦ ਹਲ ਹੋਏ ਸਵਾਸ ਹਲ ਹਾਂਜੀ ਉਮਰ ਕਿੰਨੀ ਕਹ ਬੇਟੇ ਦੀ 24 ਸਾਲ ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ ਮੈਂ ਸੇਕਰ ਜਮਨ 36 ਚ ਰਟਾਇਰ ਕੈਪਟਨ ਆ 28 ਸਾਲ ਉਸ ਨੌਕਰੀ ਕੀਤੀ ਆ ਉਦੋਂ ਬਾਅਦ ਬੇੜ ਦੀ ਕਿਚਵਾ ਸੀਗੇ ਮੈਂ ਇੱਕ ਜੁਨੀਅਰ ਜਵਾਨ ਕਰਾਂ ਇੱਥੇ ਨਹੀਂ ਕਰ ਸਕਿਆ ਉਹ ਕੈਨੇਡਾ ਚਲ ਗਿਆ ਸੀਗਾ ਉਦੋਂ ਬਾਅਦ ਉੱਥੇ ਉਹਨੂੰ ਸ਼ੌਕ ਜਗੇ ਮੈਂ ਇੱਕ ਜੁਨੀਅਰ ਜਵਾਨ ਕਰਨੀ ਆ ਤੇ ਉਹ ਮਤਲਬ ਜਨਵਰੀ ਚੋਂ ਪਹਿਲਾ ਇੰਟਰਵਿਊ ਸੀਗੀ ਉਸ ਵਾਰ ਟੈਸਟ ਰਿਟਿੰਗ ਸੀਗਾ ਤੇ ਚੈਰਮੈਨ ਟ੍ਰੇning ਸੀ ਤੇ ਪਰਸੋਂ ਉਹਦੀ ਪਾਸ ਕੰਪਲੀਟ ਹੋਈ ਕਿੰਨਾ ਸਟਰਗਲ ਬੜਾ ਕੀਤਾ ਪਾਜੀ ਨੇ ਲਾਈਫ ਤੇ ਬਹੁਤ ਜਿਆਦਾ ਸਟਰਗਲ ਕੀਤਾ ਨੇ ਸਟਰਗਲ ਕਰਕੇ ਇਸ ਮੁਕਾਮ ਉਪਾਇਆ ਹਾਂ ਜੀ ਨਹੀਂ ਕੀ ਵੀ ਸ਼ੁਰੂਆਤ ਬਚਪਨ ਕਿਹੜਾ ਬੀਤੇ ਉਹਦਾ ਕੀ ਸ਼ੌਕ ਸੀ ਬਚਪਨ ਵਿੱਚ ਇਹ ਸੀਗਾ ਕਹਿੰਦਾ ਕਿ ਮੈਂ ਇਹ ਜਵਾਨ ਕਰਨੇ ਆ ਆਪਣੇ 에어 ਫੋਰਸ ਨੂੰ ਪਰੜਨ ਬਣਨਾ ਤੇ ਉਹਦੇ ਆ ਸਿਸਟਮ ਬਾਹਰ ਚਲ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ ਤਾ ਤੋ ਬਾਹਰ ਚਲਾਈਆ ਕੈਨੇਡਾ ਪੁਲਿਸੇ ਜਾਈ ਜੀ ਹਾਂ ਕੈਨੇਡਾ ਪੁਲਿਸੇ ਜਾਵਾਂਗੇ ਤੁਹਾਨੂੰ ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ ਕਿਵੇਂ ਦਾ ਮਹਿਸੂਸ ਹੈ ਕੀ ਮੋਲਸ ਘਰ ਦਾ ਬਹੁਤ ਅਛਾ ਲੱਗਾ ਕਿਉਂ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂ ਅਸੀਂ ਸਾਡੇ ਦਾਦਾ ਜੀ ਸ਼ਹੀਦ ਹੋਏ ਜਲਨੇ ਵਕ ਜੀ ਬੁੱਢਾ ਸਿੰਘ ਜੀ ਤੇ ਉੱਥੋਂ ਸਰ ਅੰਮ੍ਰ ਬਟਾਪੁਰ ਸੁਪਰ ਪੈਨਸ਼ਨ ਆ ਤਿੰਨੇ ਪਰਿਵਾਰਿਕ ਇਸ ਚੱਲਦਾ ਆ ਰਿਹਾ ਹਾਂ ਹਾਂ ਜੀ ਹਾਂ ਬਚਪਨ ਵਿੱਚ ਬਚਪਨ ਤੋਂ ਹੀ ਸ਼ੌਂਕ ਸੀ ਮੈਂ ਤਾਂ ਇਹ ਕਰਦੇ ਰਿਹਾ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਵੀ ਕਿਵੇਂ ਮੈਨੂੰ ਕਰੀ ਇਹ ਹੀ ਸੀਗਾ ਕਿ ਮੈਂ ਜਾਣ ਕਰਨੀ ਹਾਂ ਮੈਨੂੰ ਦੇਖ ਕੇ ਜਿਨੀਫੋਰਮ ਪਾ ਲਈ ਹਾਂ ਫੋਨ ਇਹ ਮਦਰ ਉਹਦੇ ਹਾੜਾ ਪੱਛੀ ਦੇ ਐਕਸਪਾਇਰ ਹੋ ਗਿਆ ਹਾਂ ਨਹੀਂ ਹਾਂ ਨਹੀਂ ਕਿਵੇਂ ਦਾ ਨੂੰ ਮਹਿਸੂਸ ਹੋਇਆ ਫੋਨ ਤੇ ਉਹਦੀ ਗੱਲਬਾਤ ਕੀਤੀ ਉਹਨੂੰ ਲੱਗਿਆ ਕਿ ਮੈਂ ਆਪ ਇਹ ਸੁਪਨਾ ਪੂਰਾ ਕੀਤਾ ਕੀ ਕੀ ਗੱਲਬਾਤ ਹੋਈ ਠੀਕ ਹੈ ਮਤਲਬ ਇਹ ਕਹਿੰਦਾ ਕਿ ਅੱਜ ਨੂੰ ਦੀ ਉਹਦੀ

ਸਾਡੇ ਵਿੱਚ ਕੀ ਕੀਤੀ ਉਹ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੀ ਕੀ ਗੱਲਬਾਤ ਹੁੰਦੀ ਤੁਹਾਡੀ ਅੱਗੇ ਬਤੇ ਕੋਹ ਕੋਰਸ ਹਾਂਜੀ ਕਰ ਕੀ ਕਰ ਰਹੇ ਹੋਰ ਕੀ ਕਰ ਰਹੇ ਮਾਨਸ ਉਸ ਹੁੰਦਾ ਭਾਈ ਜਦੋਂ ਲੋਕੀ ਵਿਧਾਈਆਂ ਦਿੰਦੇ ਆਗੇ ਤੇ ਮਾਨਸ ਸਿਰ ਨਾਲ ਜੁੜਾ ਹੁੰਦਾ ਨਾ ਹਾਂਜੀ ਹਾਂਜੀ ਕੋਈ ਤੁਹਾਡਾ ਮਾਨ ਹੋਇਆ ਨੇ ਹਾਂਜੀ ਹਾਂਜੀ ਕਿਉਂ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ ਜੀ ਕੱਲ ਦੇ ਬਾਅਦ ਫੋਨ ਆਇਆ ਜਰਨਲ ਕਰਨ ਸਾਰੇ ਵਿਧਾਈਆਂ ਦੇ